ਮੰਮਾ ਗਾਜਰਾਂ ਕੱਟ ਦਿੱਤੀਆਂ ਤੁਸੀਂ?
ਕੱਟ ਦਿੱਤੀਆਂ ਵਾਂ।
ਤੇ ਮਟਰ ਪਾ ਲੈਣੀ ਆ ਵਿੱਚ, ਥੋੜੇ ਜਿਹੇ ਪਏ ਆ ਨਾ। ਆਲੂ ਗਾਜਰਾਂ ਕੱਲੀਆਂ ਕੀ ਬਣਾਉਣੀਆਂ, ਆਲੂ ਗਾਜਰਾਂ ਮਟਰ ਬਣਾ ਲੈਣੀ ਆ।
ਆਹੋ, ਮਟਰ ਪਾ ਲਈਆਂ, ਉੱਦਾਂ ਨਹੀਂ ਚੰਗੀਆਂ ਲੱਗਦੀਆਂ ਕੱਲੀਆਂ ਆਲੂ ਗਾਜਰਾਂ।
ਹਾਂ, ਤੇ ਕੀ ਗੱਲ ਮੰਮਾ, ਕੱਲ ਦੇ ਬੜੀ ਚੁੱਪ ਚੁੱਪੇ ਜਦੋਂ ਦੇ ਉੱਤੋਂ ਆਏ ਜੇ ਚਾਚੀ ਜੀ ਹੋਣਾ। ਕੱਲ ਵੀ ਮੈਂ ਤੁਹਾਨੂੰ ਪੁੱਛਿਆ, ਤੁਸੀਂ ਕੁਛ ਬੋਲੇ ਨਹੀਂ। ਇਹਨਾਂ ਨੂੰ ਪੁੱਛਦੇ ਇਹ ਵੀ ਨਹੀਂ ਕੋਈ ਗੱਲ ਦੱਸਦੇ ਹੈਗੇ। ਕੀ ਕਹਿੰਦੇ ਆ ਰਜਿਸਟਰੀ ਵੱਲੋਂ, ਦੇ ਦੇਣਗੇ ਕਿ ਨਹੀਂ ਦਿੱਤੀ?
ਸੀਮਾ, ਉਹ ਤੇ ਮੁੱਕਰ ਹੀ ਗਈ ਆ ਚਾਚੀ ਤੇਰੀ। ਕਹਿੰਦੀ ਮੇਰੇ ਕੋਲ ਤਾਂ ਹੈ ਹੀ ਨਹੀਂ ਰਜਿਸਟਰੀ ਤੇ ਨਾ ਹੀ ਕਹਿੰਦੀ ਮੇਰੇ ਕੋਲ ਰਜਿਸਟਰੀ ਨਹੀਂ ਹੈਗੀ, ਤੇ ਜੇ ਹੁੰਦੀ ਵੀ ਤੇ ਕਹਿੰਦੀ ਮੈਂ ਦੇਣੀ ਨਹੀਂ ਸੀ।
ਰਜਿਸਟਰੀ ਨਹੀਂ ਹੈਗੀ? ਅੱਛਾ,
ਹਾਂ, ਕਹਿੰਦੀ ਮੈਂ ਦੇਣੀ ਨਹੀਂ ਸੀ। ਕਹਿੰਦੀ ਕੀ ਗੱਲ, ਤੁਸੀਂ ਇਕੱਲੇ ਹਿੱਸੇਦਾਰ ਆ? ਮਕਾਨ ਦੇ ਮਾਲਕ ਹੋ, ਅਸੀਂ ਮੈਂ ਸਾਡਾ ਹਿੱਸਾ ਨਹੀਂ ਹੈਗਾ ਵਿੱਚ।
ਤੇ ਨਹੀਂ, ਤੇ ਜੇ ਤੁਹਾਡਾ ਹਿੱਸਾ ਨਹੀਂ ਹੈਗਾ, ਜੇ ਤੁਹਾਡੇ ਕੋਲ ਹੁੰਦੀ ਤੁਸੀਂ ਕਿਉਂ ਨਹੀਂ ਦੇਣੀ? ਆਪਾਂ ਨਹੀਂ ਕੁਛ ਹਿੱਸਾ ਹੈਗਾ, ਸਾਡਾ ਨਹੀਂ ਕੋਈ ਹਿੱਸਾ ਹੈਗਾ, ਤੁਸੀਂ ਇਕੱਲੇ ਥੋੜੀ ਮਾਲਕ ਜੇ। ਕਹੋ ਸਾਡੀ ਤੇ ਭਲਵਾਨ ਸੀ ਆ ਜਿਹੜੀ ਤੁਹਾਨੂੰ ਪੁੱਛ ਕੇ ਆਪਾਂ ਕਹਿਣ ਕਰਨ ਲੱਗੇ ਕੰਮ। ਜੇ ਆਪਾਂ ਨਾ ਪੁੱਛਦੇ, ਸਾਡੇ ਕੋਲ ਪਈ ਹੁੰਦੀ, ਤੇ ਫਿਰ ਇਹ ਕੀ ਕਰ ਲੈਂਦੇ ਮੰਮਾ?
ਸੀਮਾ, ਉਹਨੇ ਬੜੀਆਂ ਵੱਧ ਘੱਟ ਗੱਲਾਂ ਕੀਤੀਆਂ, ਬਹੁਤ ਜ਼ਿਆਦਾ ਮਨ ਪਰੇਸ਼ਾਨ ਹੋਇਆ। ਸੋ ਕਹਿੰਦੇ ਵੈਰੀ ਦੁਸ਼ਮਣ ਵੀ ਹੋਵੇ ਨਾ ਤੇ ਉਹ ਵੀ ਨਹੀਂ ਇੱਦਾਂ ਦੀਆਂ ਗੱਲਾਂ ਕਰਦਾ। ਧੀਆਂ ਦੇ ਕਾਰਜ ਵਿੱਚ ਸਗੋਂ ਆਪ ਕਹੀਦਾ ਵੀ ਵੱਧ ਚੜ੍ਹ ਕੇ ਹਿੱਸਾ ਪਾਈਏ, ਖਲੋਈਏ, ਤੇ ਪਰ ਉਹਨੇ ਤੇ ਉਹੋ ਜਿਹੀਆਂ ਗੱਲਾਂ ਕੀਤੀਆਂ ਨਾ, ਬੜਾ ਹੀ ਮਨ ਖਰਾਬ ਹੋਇਆ ਮੇਰਾ।
ਮੈਨੂੰ ਤਾਂ ਲੱਗਦਾ ਹੀ, ਮੈਂ ਕਿਹਾ ਕੋਈ ਨਾ ਕੋਈ ਗੱਲ ਹੋਈ। ਇਹਨਾਂ ਨੂੰ ਵੀ ਮੈਂ ਪੁੱਛਿਆ, ਇਹ ਵੀ ਨਹੀਂ ਕੁਛ ਦੱਸਿਆ, ਤੁਸੀਂ ਵੀ ਨਹੀਂ ਦੱਸਿਆ। ਹਾਰ ਕੇ ਮੈਨੂੰ ਚਿੰਤਾ ਜਿਹੀ ਲੱਗੀ ਆ। ਮੈਂ ਕਿਹਾ ਪੁੱਛਾਂ ਮੰਮਾ ਨੂੰ ਵੀ ਰਜਿਸਟਰੀ ਮਿਲੀ ਕਿ ਨਹੀਂ ਮਿਲੀ। ਤੇ ਹੁਣ ਫਿਰ ਮੰਮਾ ਕੀ ਕਰਨਾ, ਕਿਵੇਂ ਮਿਲਣਗੇ ਪੈਸੇ ਸਾਨੂੰ?
ਉਹੀ ਤੇ ਸੋਚਦੇ ਪਏ ਆ, ਜੇ ਉੱਦਾਂ ਸੀਮਾ ਲੈਂਦੇ ਤੈਨੂੰ ਪਤਾ ਵਿਆਜ ਨਹੀਂ ਭਰਿਆ ਜਾਣਾ ਵਾ ਮੁੰਡੇ ਕੋਲੋਂ, ਕਿੰਨਾ ਕੁ ਉਹਦਾ ਕੰਮ ਹੈਗਾ ਵਾ। ਤੇ ਇਹੋ ਹੀ ਸੋਚਿਆ ਸੀ ਵੀ ਚੱਲ ਜੇ ਇਹ ਦੇ ਦਿੰਦੇ ਤੇ ਇਹਦੇ ਅਗੇਂਸਟ ਅਸੀਂ ਲੈ ਲੈਂਦੇ, ਤੇ ਚੱਲ ਥੋੜਾ ਵਿਆਜ ਘੱਟ ਪੈਂਦਾ, ਫਰਕ ਪੈ ਜਾਂਦਾ।
ਪਹਿਲੋਂ ਤਾਂ ਵੇਖੋ ਰਿੰਕੂ ਭਾਜੀ ਕਰਦੇ ਰਹੇ, ਨਹੀਂ ਕੋਈ ਨਹੀਂ ਮੇਰੀ ਭੈਣ ਆ, ਮੈਂ ਅੱਗੇ ਹੋ ਕੇ ਕਰਾਂਗਾ, ਸਭ ਕੁਝ ਕਰਾਂਗਾ। ਜੇ ਤੁਹਾਡੇ ਕੋਲ ਉਂਝ ਨਹੀਂ ਪੈਸਿਆਂ ਦੀ ਕੋਈ ਹੈਗੀ, ਤੁਸੀਂ ਸਾਨੂੰ ਸਰਕਾਰੀ ਲੋਨ ਲੈ ਦਿਓ, ਉਹ ਤੋਂ ਵੀ ਨਾ ਕਰ ਦਿੱਤੀ। ਜੇ ਹੁਣ ਆਪਾਂ ਰਜਿਸਟਰੀ ਵੱਲੋਂ ਕਹਿੰਦੇ, ਉਹ ਵੀ ਤੁਸੀਂ ਆਪਣੇ ਕੋਲ ਸਾਂਭਣ ਦੇ ਜੇ। ਹੈ ਤੇ ਇੰਨਾ ਕਿ ਮੰਮਾ ਜੇ ਥੱਲੇ ਕੋਈ ਚੀਜ਼ ਪਈ ਹੋਏ ਨਾ, ਉਹ ਵੀ ਮੈਂ ਰੱਖੀ ਹੋਏ ਤੇ ਮੈਨੂੰ ਨਾ ਯਾਦ ਹੋਏ, ਉਹ ਗੱਲ ਵੱਖਰੀ ਆ। ਮੈਨੂੰ ਪੱਕਾ ਪਤਾ ਵਾ ਵੀ ਰਜਿਸਟਰੀ ਥੱਲੇ ਨਹੀਂ ਹੈਗੀ। ਰਿੰਕੂ ਭਾਜੀ ਨੂੰ ਤੁਸੀਂ ਫੜਾ ਦਿੱਤੀ, ਉਹ ਉੱਪਰ ਲੈ ਗਏ ਸੀ।
ਤੇ ਪਰ ਬੇਟਾ ਰਜਿਸਟਰੀ ਜੇ ਫੜਾਈ ਵੀ ਹੈ ਤੇ ਸਗੋਂ ਉਹਨਾਂ ਨੂੰ ਦੱਸ ਦੇਣਾ ਚਾਹੀਦਾ ਸੀ ਨਾ। ਅੱਗੋਂ ਉਹ ਵੀ ਮੁੱਕਰ ਗਏ ਵੀ ਦੱਸ ਰਜਿਸਟਰੀ ਕਿੱਥੇ ਚਲੀ ਗਈ ਆ, ਜੇ ਥੱਲੇ ਨਹੀਂ ਉੱਪਰ ਨਹੀਂ ਤੇ ਫਿਰ ਕਿੱਥੇ ਜਾ ਸਕਦੀ ਆ?
ਤੇ ਜੇ ਮੰਮਾ ਕਿਤੇ ਜਾਣੀ, ਤੇ ਕੱਲ ਨੂੰ ਜੇ ਕੋਈ ਕੱਲ ਨੂੰ ਇਹਨਾਂ ਨੇ ਕਹਿਣਾ ਵੀ ਆਪਾਂ ਨਹੀਂ ਇੱਥੇ ਰਹਿਣਾ ਜਾਂ ਜੋ ਵੀ, ਜਾਂ ਸਾਨੂੰ ਹਿੱਸਾ ਦਿਓ, ਤੇ ਕਿਵੇਂ ਮਕਾਨ ਵਿਕੇਗਾ ਤੇ ਕਿਵੇਂ ਕਰਾਂਗੇ ਆਪਾਂ ਜੇ ਰਜਿਸਟਰੀ ਗੈਪ ਹੋ ਗਈ ਘਰ ਚੋਂ? ਹੈ ਤੇ ਘਰ 'ਚ ਕੋਈ ਇਹ ਬਾਹਰੋਂ ਆ ਕੇ ਥੋੜੀ ਲੈ ਗਿਆ ਵਾ। ਪਰ ਆਹ ਤੇ ਚਾਚੀ ਨੇ ਬੜੀ ਗਲਤ ਗੱਲ ਕੀਤੀ ਹੈ ਵੀ ਆਪਾਂ ਰਜਿਸਟਰੀ ਦੇਣੀ ਨਹੀਂ, ਜੇ ਹੁੰਦੀ ਤੇ ਤਾਂ ਵੀ ਨਹੀਂ ਦੇਣੀ।
ਉਹ ਤੇ ਇਸ ਵੇਲੇ ਨਾ ਇਹ ਪੂਰੇ ਸ਼ਰੀਕ ਬਣ ਕੇ ਖਲੋ ਗਏ ਆ।
ਬਣੇ ਹੋਏ ਆ ਹੋਰ SHAREEKA!!
ਹਾਂ, ਇਹਨਾਂ 'ਚ ਭੈਣ ਭਰਾਵਾਂ ਵਾਲੀ ਕੋਈ ਗੱਲ ਨਹੀਂ ਰਹਿ ਗਈ ਹੈਗੀ।
ਮੰਮਾ ਇਹੋ ਹੀ ਤੇ ਸ਼ਰੀਕ ਕਰਦੇ ਆ, ਹੋਰ ਇਸ ਤੋਂ ਵੱਧ ਕੀ ਕਰ ਦਿੰਦੇ ਆ? ਇਹੋ ਕੋਈ ਇਹੋ ਕੋਈ ਇਹੋ ਕੁਛ ਤੇ ਕਰਦੇ ਆ।
ਪਰ ਗਲਤ ਗੱਲ ਆ, ਆਪਣੇ ਤੇ ਸਾਰੇ ਕੰਮ ਕਰੀ ਜਾਂਦੇ, ਹੁਣ ਕੁੜੀ ਵੀ ਚੰਡੀਗੜ੍ਹ ਪੜ੍ਹਨੇ ਪਾ ਦਿੱਤੀ ਆ।
ਸੀਮਾ, ਪਰ ਮੈਨੂੰ ਨਾ ਚਾਚੀ ਦਾ ਤੇ ਹੈ ਹੀ ਸੀਗਾ ਵੀ ਚਾਚੀ ਤੇ ਇਦਾਂ ਕਰ ਸਕਦੀ, ਪਰ ਮੈਨੂੰ ਨਾ ਇਹ ਉਮੀਦ ਨਹੀਂ ਸੀ ਵੀ ਰਿੰਕੂ ਇਦਾਂ ਕਰੇਗਾ।
ਗਲਤ ਕੀਤਾ ਵਾ ਨਾ ਉਹਨਾਂ ਨੇ।
ਪਹਿਲਾਂ ਹਾਂ ਕਰਕੇ ਵੀ ਮੈਂ ਕਰਾਂਗਾ ਜੀ, ਪੂਰੀ ਮਦਦ ਕਰਾਂਗਾ, ਤੇ ਫਿਰ ਇੱਕ ਤੇ ਮਦਦ ਤੋਂ ਵੀ ਨਾ ਕਰਤੀ, ਫਿਰ ਉਹ ਲੋਨ ਤੋਂ ਵੀ ਨਾ ਕਰ ਦਿੱਤੀ, ਤੇ ਹੁਣ ਰਜਿਸਟਰੀ ਤੋਂ ਵੀ ਨਾ ਕਰ ਦਿੱਤੀ। ਵੀ ਤੁਸੀਂ ਵੇਖੋ ਤੇ ਸਹੀ ਵੀ ਉਹ ਕਿਹੜੇ ਪਾਸੇ ਜਾਣਗੇ, ਕਿੱਦਾਂ ਕਰਨਗੇ ਧੀ ਦਾ ਕਾਰਜ। ਉਹ ਕਹਿੰਦੀ ਵੀ ਜਿੱਦਾਂ ਮਰਜ਼ੀ ਕਰ ਲਓ, ਜਿੱਥੋਂ ਮਰਜ਼ੀ ਫੜ ਲਓ। ਫਿਰ ਹੋਰ ਤੇ ਹੋਰ ਅੱਗੋਂ ਕਹਿੰਦੀ ਦੁਕਾਨ ਵੇਚ ਦਿਓ ਲੱਕੀ ਦੀ।
ਅੱਛਾ, ਤੇ ਕਹੋ ਆਪਾਂ ਕੀ ਬਾਅਦ ਚ ਠੁੱਠਾ ਲੈ ਕੇ ਬਹਿ ਜਾਈਏ? ਜਿਹੜੀ ਸਾਡੀ ਹੈਗੀ ਆ, ਆਪਾਂ ਸ- ਰੋਟੀ ਪਾਣੀ ਸਾਡੀ ਉਹਦੇ ਤੋਂ ਆਉਂਦੀ ਹੈ, ਤੇ ਉਹ ਕੀ ਆਪਾਂ ਆਪਣਾ ਰੋਜ਼ਗਾਰ ਹੀ ਵੇਚ ਦਈਏ?
ਹੂੰ।
ਅਸੀਂ ਕਿੱਥੇ ਜਾਣਾ ਵਾ? ਤੁਹਾਡੀ ਤੇ ਸਰਕਾਰੀ ਨੌਕਰੀ ਆ, ਤੁਸੀਂ ਤਾਂ ਖਾ ਅਹ, ਕਰ ਲੋਗੇ ਸਾਰਾ।
ਬੜੀਆਂ ਗੱਲਾਂ ਕੀਤੀਆਂ ਸੀ ਮਾਂ, ਇਸ ਕਰਕੇ ਨਾ ਹੁਣ ਨਹੀਂ ਕਹਿਣਾ ਨਹੀਂ ਆ। ਬਾਕੀ ਚਲੋ ਮੈਂ ਲੱਕੀ ਨੂੰ ਕਹਿੰਨੀ ਆ, ਵੇਖੇ ਜਿੱਥੋਂ ਤੱਕ ਵੀ ਹੋ ਸਕਦਾ ਵਾਹ ਲਾਵੇ, ਪਰ ਮੈਨੂੰ ਰਜਿਸਟਰੀ ਤੇ ਤੇ ਉਮੀਦ ਨਹੀਂ ਹੈਗੀ ਹੁਣ।
ਮੰਮਾ ਐਉਂ ਕਰਨੀ ਆ, ਮੈਂ ਪੇਕੇ ਫੋਨ ਕਰਨੀ ਆ, ਚਲੋ ਥੋੜੀ ਬਹੁਤੀ ਮਦਦ ਉਹ ਕਰ ਦੇਣ, ਹੱਥ ਦੇ ਹੱਥ ਹੀ ਆ ਨਾ, ਕੋਈ ਨਹੀਂ ਆਪਾਂ ਕਿਤੇ ਦੇ ਹੀ ਦੇਣਾ ਵਾ, ਸਾਲ ਛੇ ਮਹੀਨੇ ਨੂੰ ਦੇ ਦਾਂਗੇ। ਮੈਂ ਗੱਲ ਕਰਕੇ ਵੇਖਣੀ ਆ ਬ੍ਰਦਰ ਨਾਲ।
ਨਾ ਪੁੱਤ, ਬਿਲ ਨਾ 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 ਨਾ, ਪੇਕਿਆਂ 'ਚ ਗੱਲ ਨਹੀਂ ਕਰਨੀ ਹੈਗੀ, ਨਾ ਹੀ ਕਦੀ ਇਹ ਸੋਚੀ ਵੀ ਉੱਥੋਂ ਅਸੀਂ ਨਹੀਂ।
ਕੱਲ ਵੀ ਮੰਮਾ ਤੁਸੀਂ ਟੈਨਸ਼ਨ 'ਚ ਸੀ ਤੇ ਮੈਂ ਤੁਹਾਡੇ ਨਾਲ ਤੇ ਇਹਨਾਂ ਨਾਲ ਗੱਲ ਕਰਨਾ ਚਾਹੁੰਦੀ ਆ। ਮੈਂ ਕਿਹਾ ਚਲੋ ਰਜਿਸਟਰੀ ਲੈਣ ਗਏ, ਕੋਈ ਨਾ ਕੋਈ ਮਸਲਾ ਹੱਲ ਹੋਇਆ ਹੀ ਹੋਏਗਾ। ਹੁਣ ਜਦੋਂ ਮੈਨੂੰ ਸਾਰੀ ਗੱਲ ਦੇ ਪਤਾ ਲੱਗ ਗਿਆ ਤੇ ਮੈਂ ਤੇ ਇਹੋ ਹੀ ਕਹਿੰਦੀ ਆ, ਕੋਈ ਗੱਲ ਨਹੀਂ ਮੰਮਾ, ਦੁੱਖ ਸੁੱਖ ਵੇਲੇ ਵੇਖੋ ਰਿਸ਼ਤੇਦਾਰੀ ਤੇ ਕੰਮ ਆਉਂਦੇ ਆ। ਮੈਂ ਬ੍ਰਦਰ ਨਾਲ ਗੱਲ ਕਰਕੇ ਵੇਖਨੀ ਆ, ਜ਼ਿਆਦਾ ਨਹੀਂ ਤੇ ਲੱਖ ਰੁਪਇਆ ਕਰ ਦੇਣ।
ਨਹੀਂ ਪੁੱਤਰ, ਦੇਖ ਮੇਰੀ ਗੱਲ ਸੁਣ, ਪੈਸਿਆਂ ਦੇ ਨਾਲ ਨਾ ਰਿਸ਼ਤੇ ਖਰਾਬ ਹੋ ਜਾਂਦੇ ਆ, ਤੇ ਮੈਂ ਨਹੀਂ ਚਾਹੁੰਦੀ ਹੈਗੀ। ਉਹ ਸਾਡਾ ਇੰਨਾ ਇੱਜ਼ਤ ਮਾਣ ਕਰਦੇ ਆ, ਇੰਨਾ ਸਾਡਾ ਪਿਆਰ ਹੈ, ਮੈਂ ਨਹੀਂ ਚਾਹੁੰਦੀ ਕਿ ਪੈਸਿਆਂ ਨਾਲ ਸਾਡੀ ਰਿਸ਼ਤੇਦਾਰੀ ਖਰਾਬ ਹੋਵੇ। ਤੇ ਤੂੰ ਉੱਥੇ ਬਿਲਕੁਲ ਗੱਲ ਨਹੀਂ ਕਰਨੀ, ਬਾਕੀ ਕੋਈ ਨਾ ਕੋਈ ਇੰਤਜ਼ਾਮ ਹੋ ਜਾਏਗਾ ਆਪੇ।
ਕਹੀ ਤੇ ਹੈ ਵਾ ਮੰਮਾ, ਹੁਣ ਵੇਖੋ ਕਿੱਧਰ ਗਏ ਆ, ਦੁਕਾਨ ਤੇ ਗਏ ਆ ਕਿ ਕਿੱਧਰ ਗਏ ਆ, ਕਰਦੇ ਤੇ ਪਏ ਆ, ਹੱਥ ਪੱਲਾ ਮਾਰਨ ਦੇ ਆ, ਆਪੇ ਕੋਈ ਨਾ ਕੋਈ ਮਸਲਾ ਹੱਲ ਕਰਨਗੇ।
ਉਹਨੂੰ ਕਿੱਥੇ ਚੈਨ ਆਉਂਦਾ ਪਿਆ, ਉਹ ਪੂਰੀ ਟੈਨਸ਼ਨ ਬੜੀ ਉਹਦੇ ਤੇ ਵੀ ਦਿਮਾਗ ਤੇ ਹੈਗੀ।
ਸਵੇਰੇ ਤਾਂ ਹੀ ਜਲਦੀ ਚੱਲ ਜਾਂਦੇ ਆ ਵੀ ਦੁਕਾਨ ਦੇ ਟਾਈਮ ਤੇ ਮੈਂ ਆ ਜਾ, ਜਿੱਧਰ ਵੀ ਜਾਣਾ ਮੈਂ ਮਿਲ ਕੇ ਤੇ ਉੱਧਰ ਆ ਜਾ ਦੁਕਾਨ ਤੇ।
ਹਾਂ ਹਾਂ,
ਚਲੋ ਚਲੋ ਮੈਂ ਵੇਖਣੀ ਫਿਰ ਸਬਜ਼ੀ ਬਣਾਵਾਂ ਮੈਂ।
ਵੇਖ ਲਾ ਪੁੱਤ।
ਆ ਗਏ ਜੀ?
ਹਾਂ, ਆ ਗਿਆ ਵਾਂ।
ਪੀਣਾ ਚਾਹ ਪਾਣੀ?
ਚਾਹ ਬਣਾ ਦੇ ਕੱਪ ਹੈਂ। ਮੰਮੀ ਮੰਮੀ ਮੈਂ ਪਤਾ ਕਰਕੇ ਆਇਆ ਪੈਸਿਆਂ ਦਾ ਤੇ ਗੱਲ ਨਹੀਂ ਬਣਨ ਦੀ, ਤੇ ਕੋਈ ਵੀ ਇੰਨੀ ਰ- ਇੰਨੀ ਵੱਡੀ ਰਕਮ ਨਹੀਂ ਦੇਣਾ ਚਾਹੁੰਦਾ ਸਾਨੂੰ।
ਕਿੱਥੋਂ ਆਇਆ ਲੱਕੀ? ਹੂੰ ਹੂੰ ਹੂੰ
ਤੇ ਜੇ ਕੋਈ ਦਿੰਦਾ ਤੇ ਵਿਆਜ ਜ਼ਿਆਦਾ ਵਾ, ਬਹੁਤ ਜ਼ਿਆਦਾ ਵਾ।
ਹੂੰ।
ਤੇ ਮੈਨੂੰ ਤੇ ਅੰਕਲ ਵਾਲੀ ਗੱਲ ਬਿਲਕੁਲ ਵਧੀਆ ਲੱਗੀ ਵੀ ਰਜਿਸਟਰੀ ਰੱਖ ਕੇ ਦਿੰਦੇ ਆ ਤੇ ਦੋ ਪਰਸੈਂਟ ਤੇ ਮਿਲਦਾ ਵਾ, ਤੇ ਦੋ ਪਰਸੈਂਟ ਤੇ ਮੰਮੀ ਲਾਉਣਾ ਵੀ ਸੌਖਾ ਵਾ।
ਹਾਂ, ਉਹ ਤੇ ਸੌਖਾ ਵਾ।
ਪਰ ਮੰਮਾ ਵੇਖੋ, ਚਾਚੀ ਹੁਣੀ ਤੇ ਮੁੱਕਰ ਹੀ ਗਈ ਵੀ ਸਾਡੇ ਕੋਲ ਰਜਿਸਟਰੀ ਨਹੀਂ ਹੈਗੀ। ਕਿੱਡੀ ਗਲਤ ਗੱਲ ਨਾ।
ਪੁੱਤਰ, ਉਹਨਾਂ ਨੇ ਰਜਿਸਟਰੀ ਨਹੀਂ ਦੇਣੀ, ਰਜਿਸਟਰੀ ਉਹਨਾਂ ਦੇ ਕੋਲ ਹੀ ਆ, ਪਰ ਉਹਨਾਂ ਨੇ ਨਹੀਂ ਦੇਣੀ ਹੈਗੀ ਬੇਟੇ।
ਇਹ ਤੇ ਹੁਣ ਉਹੀ ਗੱਲ ਆ ਨਾ ਵੀ ਅਸੀਂ ਫਸ ਗਏ ਆ, ਨਾ ਹੀ ਉੱਧਰ ਜੋਗੇ ਤੇ ਨਾ ਹੀ ਉੱਧਰ ਜੋਗੇ।
ਤੇ ਸਹੀ ਗੱਲ ਆ ਮੰਮੀ, ਫਸਣ ਵਾਲਾ ਹੀ ਕੰਮ ਹੈਗਾ ਵਾ। ਹੁਣ ਅਸੀਂ ਕੀ ਕਰੀਏ ਦੱਸੋ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ।
ਵੇਖ ਲੱਕੀ, ਜੇ ਤੇ ਪਹਿਲਾਂ ਨਾ ਕਹਿੰਦਾ ਨਾ, ਮੈਨੂੰ ਇਹਨੇ ਬੜਾ ਇਹਨੇ ਕਿਹਾ, ਬੜੀ ਤਸੱਲੀ ਦਿੱਤੀ ਵੀ ਕੋਈ ਗੱਲ ਨਹੀਂ ਤਾਈ ਜੀ, ਮੈਂ ਤੁਹਾਡੀ ਪੂਰੀ ਮਦਦ ਕਰਾਂਗਾ। ਤੇ ਜੇ ਉਦੋਂ ਨਾ ਨਾ ਇਹ ਗੱਲ ਇੰਨੀ ਕਰਦਾ ਨਾ, ਤੇ ਮੈਂ ਮੈਂ ਉਹਨਾਂ ਨੂੰ ਇਹ ਕਹਿ ਦੇਣਾ ਸੀ ਵੀ ਸਾਡੇ ਕੋਲ ਬਸ ਕੁੜੀ ਕੁੜੀ ਆ, ਅਸੀਂ ਤਿੰਨੀ ਕੱਪੜੀ ਕੁੜੀ ਤੋਰ ਦੇਣੀ, ਫਿਰ ਮੈਂ ਇਦਾਂ ਕਰ ਲੈਂਦੀ।
ਮੰਮੀ ਤੁਹਾਨੂੰ ਮੇਰੀ ਗੱਲ ਸੁਣੋ, ਮੈਨੂੰ ਰਿੰਕੂ ਦਾ ਤੇ ਪਹਿਲਾਂ ਹੀ ਪਤਾ ਸੀ। ਅੱਜ ਜਦੋਂ ਮੈਂ ਆਪਣੇ ਪੈਸੇ ਮੰਗਦਾ ਸੀ ਨਾ, ਟਾਲ ਮਟੋਲ ਕਰਦਾ ਸੀ ਨਾ, ਅੱਜ ਦੇਣਾ ਕੱਲ੍ਹ ਦੇਣਾ, ਤੁਸੀਂ ਮੈਨੂੰ ਗੁੱਸੇ ਹੁੰਦੇ ਸੀ ਵੀ ਕਿਉਂ ਪੈਸੇ ਮੰਗਦਾ ਵਾਂ।
ਹਾਂ,
ਉਹ ਦੇ ਤੇ ਪੈਸੇ ਨਹੀਂ ਨਾ ਦਿੱਤੇ, ਵੇਖਿਆ ਨਾ।
ਪਰ ਮੈਨੂੰ ਕੀ ਪਤਾ ਸੀ, ਮੈਂ ਤਾਂ ਕਿਹਾ ਚਲੋ ਕਰੂਗਾ ਕੁਛ ਨਾ ਕੁਛ ਤੇ ਕਰੂਗਾ, ਭੈਣ ਤੇ ਉਹਦੀ ਵੀ ਲੱਗਦੀ ਆ ਨਾ, ਕੁਛ ਨਾ ਕੁਛ ਕਰੂਗਾ। ਪਰ ਮੈਨੂੰ ਇੱਥੋਂ ਤੱਕ ਉਮੀਦ ਨਹੀਂ ਸੀ ਹੈਗੀ ਵੀ ਇਹ ਇਦਾਂ ਕਰ ਲੈਣਗੇ। ਵੀ ਚਲੋ ਜੇ ਅਸੀਂ ਤੁਹਾਡੇ ਕੋਲ ਨਹੀਂ ਮਦਦ ਮੰਗਦੇ ਪਏ, ਤੁਸੀਂ ਕਿਹਾ ਵੀ ਪੰਜਾਹ ਹਜ਼ਾਰ, ਅਸੀਂ ਉਹ ਵੀ ਤੁਹਾਨੂੰ ਕਿਹਾ ਵੀ ਰਹਿਣ ਦਿਓ ਤੁਸੀਂ, ਤੇ ਤੁਸੀਂ ਰਜਿਸਟਰੀ ਤਾਂ ਫੜਾਓ ਕਮ ਸੇ ਕਮ।
ਨਹੀਂ ਤੇ ਚਾਚੀ ਨੇ ਮੈਨੂੰ ਕੱਲ੍ਹ ਨਾ ਚਾਚੀ ਦੀਆਂ ਗੱਲਾਂ ਨਹੀਂ ਚੰਗੀਆਂ ਲੱਗੀਆਂ। ਕੱਲ੍ਹ ਕਹਿੰਦੀ ਸਾਨੂੰ ਵਿਆਹ 'ਤੇ ਨਾ ਬੁਲਾਓ। ਆਹ ਕੋਈ ਗੱਲਾਂ ਕਰਨ ਵਾਲੀਆਂ ਵਾ? ਹੈਂ, ਪਹਿਲੇ ਤੋਂ ਆਪ ਅੱਗੇ ਲੱਗੇ ਜੇ ਤੇ ਮੁੜ ਕੇ ਹੁਣ ਕਹਿੰਦੇ ਸਾਨੂੰ ਵਿਆਹ 'ਤੇ ਨਾ ਬੁਲਾਓ।
ਪੁੱਤਰ ਖਲੋਣਾ ਹੀ ਨਹੀਂ ਚਾਹੁੰਦੇ ਹੈਗੇ, ਉਹ ਨਹੀਂ ਖਲੋਣਾ ਚਾਹੁੰਦੇ। ਉਹ ਉਹਨਾਂ ਨੇ ਬਸ ਪੱਲਾ ਝਾੜ ਦਿੱਤਾ ਵਾ ਵੀ ਅਸੀਂ ਇਹਨਾਂ ਲਈ ਕੁਛ ਨਹੀਂ ਕਰਨਾ ਤੇ ਮ- ਗੱਲ ਹੀ ਮੁਕਾਓ ਵੀ ਅਸੀਂ ਆਉਂਦੇ ਹੀ ਨਹੀਂ, ਖਲੋਂਦੇ ਹੀ ਨਹੀਂ ਨਾਲ।
ਮੰਮੀ ਮੈਨੂੰ ਤੇ ਕੁਛ ਨਹੀਂ ਸਮਝ ਆਉਂਦੀ ਮੈਂ ਕੀ ਕਰਾਂ ਹੁਣ। ਮੈਂ ਤੇ ਚੱਲਿਆ ਜੇ ਕੋਠੇ ਚਾਚੀ ਕੋ ਆਪਣੇ ਪੈਸੇ ਮੰਗਣ। ਮੇਰੇ ਹਿਸਾਬ ਨਾਲ ਰਿੰਕੂ ਤੇ ਉੱਪਰ ਹੀ ਹੋਣਾ ਵਾ। ਮੰਗਦਾ ਮੈਂ ਪੈਸੇ ਆਪਣੇ ਤੇ ਮੰਗਾ, ਜੇ ਇਹਨਾਂ ਨੂੰ ਨਹੀਂ ਸ਼ਰਮ ਹੈਗੀ ਕਿਸੇ ਦੀ ਤੇ ਸ- ਸਾਨੂੰ ਕਾਹਦੀ ਸ਼ਰਮ ਆ? ਅਸੀਂ ਆਪਣੇ ਪੈਸੇ ਤੇ ਮੰਗ ਹੀ ਸਕਦੇ ਆ।
ਲੱਕੀ, ਇੱਕ ਉੱਧਰੋਂ ਵੀ ਦਿਮਾਗ ਖਰਾਬ ਹੋਇਆ, ਫੇਰ ਲੜਾਈ ਕਲੇਸ਼। ਚੱਲ ਵੇਖ ਲੈ ਜਿੱਦਾਂ ਤੇਰੀ ਮਰਜ਼ੀ ਹੈ, ਜਿੱਦਾਂ ਤੂੰ ਕਰਨਾ ਕਰ ਲਾ, ਫਿਰ ਵੇਖ ਲਾ।
ਆ ਠੀਕ ਆ ਮੰਮੀ, ਮੈਂ ਚਾਚੀ ਕੋਲ ਚੱਲ ਜਾਣਾ, ਮੇਰੇ ਕੋਲ ਨਹੀਂ ਫਾਲਤੂ ਗੱਲਾਂ ਸੁਣੀਆਂ ਜਾਂਦੀਆਂ।
ਹਾਂ।
ਮਾਤਾ ਨੂੰ ਵੀ ਬੜੀ ਕੋਸ਼ਿਸ਼ ਕੀਤੀ ਲੈਣ ਤੇ ਲਿਆਉਣ ਦੀ, ਪਰ ਇਹ ਵੀ ਕਿਤੇ ਆਖੇ ਲੱਗਦੀ ਆ। ਹੁਣ ਜੀ ਮੈਨੂੰ ਜਿੱਦਾਂ ਕੋਈ ਕੰਮ ਨਹੀਂ ਹੁੰਦਾ, ਪਹਿਲਾਂ ਫਰਿੱਜ ਸਾਫ਼ ਕਰੋ, ਫਰਿੱਜ ਸਾਫ਼ ਕਰੋ। ਸਾਰੇ ਕੰਮ ਕਿਤੇ ਮੇਰੇ ਲਈ ਰੱਖੇ ਆ। ਆਪ ਜੇ ਮਾੜਾ ਝਾੜੂ ਲਾਉਣ ਨੂੰ ਕਿਹਾ ਤਾਂ ਤੇ ਉਹ ਵੀ ਨਹੀਂ ਲੱਗਾ। ਦੇਖ ਆਹ ਬਿਸਕੁਟਾਂ ਦਾ ਡੱਬਾ ਜਿਹੜਾ ਫ੍ਰੀ ਮਿਲਦਾ ਨਾਲ ਹੀ, ਇਹਨੂੰ ਵੀ ਸਾਂਭ ਕੇ ਰੱਖੋ। ਉੱਦਾਂ ਮੇਰੇ ਮੁੰਡੇ ਦੀ ਸਰਕਾਰੀ ਨੌਕਰੀ ਹੈ ਤੇ ਦੱਸ ਆਹ ਵੀ ਨਹੀਂ ਸਿੱਟਣ ਦਿੰਦੀ। ਇਹ ਕਿਤੇ ਸਿੱਟਤਾ ਨਾ ਮੇਰੇ ਭਾ ਦਾ ਤਾਂ ਸਿਆਪਾ ਹੀ ਪੈ ਜਾਣਾ ਹੈ। ਚੱਲ ਰੱਖ ਦਿੰਦੀ ਇਹਨੂੰ ਵੀ ਸਾਂਭ ਕੇ। ਚੰਗੀ ਤਰ੍ਹਾਂ ਲਿਸ਼ਕਾ ਦਾਂ, ਫੇਰ ਨੁਕਸ ਕੱਢੂਗੀ।
ਤੂੰ ਕੀ ਬੜਬੜ ਕਰੀ ਜੰਨੀ, ਨਾਲੇ ਕੰਮ ਕਰਨ ਦੀ ਨਾਲੇ ਬੋਲੀ ਜੰਨੀ? ਸੁਣਨ ਦੀ
ਕੁਛ ਨਹੀਂ ਮੰਮੀ ਜੀ, ਮੈਂ ਤੇ ਮੈਂ ਕਿਹਾ ਚੱਲ ਚੰਗੀ ਤਰ੍ਹਾਂ ਲਿਸ਼ਕਾ ਦੇਵਾਂ, ਸਾਫ਼ ਹੋ ਜਾਣਾ। ਦੇਖੋ ਤਾਂ ਠੀਕ ਹੈ।
ਨਹੀਂ, ਮੈਨੂੰ ਕੀ ਵਿਖਾਣਾ ਈ, ਤੈਨੂੰ ਨਹੀਂ ਪਤਾ ਲੱਗਦਾ? ਤੂੰ ਆਪਣਾ ਕੰਮ ਘਰ ਦਾ ਆਪ ਹੀ ਕਰਨਾ ਈ, ਹੋਰ ਥੱਲੇ ਸੀਮਾ ਨੇ ਤੇ ਨਹੀਂ ਆ ਕੇ ਕਰ ਦੇਣਾ।
ਤੇ ਮੰਮੀ ਜੀ ਮੈਂ ਕਿਹੜਾ ਕਿਹਾ ਸੀ ਆਣ ਕੇ ਕਰੇ, ਮੈਂ ਹੀ ਕਰਨ ਦੀ ਆ ਤੁਹਾਡੇ ਸਾਹਮਣੇ।
ਤੇ ਕਰਨ ਦੀ ਤੇ ਫਿਰ ਚੁੱਪ ਕਰਕੇ ਕਰਨਾ, ਬੋਲੀ ਕੀ ਜੰਨੀ ਆ?
ਮੈਂ ਤਾਂ ਕੁਛ ਨਹੀਂ ਕਹਿੰਦੀ ਮੰਮੀ ਜੀ, ਤੁਸੀਂ ਤਾਂ ਕੱਲ ਪਰਸੋਂ ਦਾ ਮੈਨੂੰ ਗੁੱਸਾ ਹੀ ਕਰੀ ਜਾਂਦੇ ਆ।
ਮੰਮੀ ਬੋਲੀ ਨਹੀਂ ਹੈਗੀ, ਮੰਮੀ ਨੂੰ ਸਭ ਕੁਝ ਸੁਣਦਾ ਏ।
ਬਾਕੀ ਚੱਲ ਲੱਕੀ, ਜਾ ਤੂੰ ਲੈ ਪੈਸੇ, ਕਿਉਂਕਿ ਬੜਾ ਲਿਹਾਜ਼ ਕਰਕੇ ਵੇਖ ਲਿਆ ਇਹਨਾਂ ਦਾ। ਮੈਂ ਤੈਨੂੰ ਹੀ ਕਹਿੰਦੀ ਰਹੀ ਵੀ ਚੱਲ ਰਹਿਣ ਦੇ, ਹੁਣ ਵੀ ਮੈਂ ਇਹੋ ਹੀ ਕਹਿੰਦੀ, ਪਰ ਨਹੀਂ, ਮ, ਤੂੰ ਲੈ ਆਪਣੇ ਪੈਸੇ, ਕਿਉਂਕਿ ਇਹ ਵੇਖ ਮੇਰੀ ਗੱਲ ਸੁਣ, ਇਹਨਾਂ ਨੂੰ ਹੈ ਨਹੀਂ ਨਾ ਕੋਈ ਸ਼ਰਮ ਲਿਹਾਜ਼, ਤੇ ਫਿਰ ਅਸੀਂ ਕਿਉਂ ਕਰੀਏ? ਫਿਰ ਸਾਨੂੰ ਵੀ ਸਿੱਧੇ ਹੋਣਾ ਹੀ ਪੈਣਾ।
ਮੰਮੀ, ਮੈਂ ਤੁਹਾਨੂੰ ਇਸੇ ਕਰਕੇ ਤੇ ਬੜੇ ਚਿਰ ਦਾ ਸਮਝਾਉਂਦਾ ਵੀ ਆਪਣੇ ਪੈਸੇ ਤੇ ਮੰਗੇ, ਉਦੋਂ ਤੁਸੀਂ ਇਹਦੇ ਸਾਹਮਣੇ ਵੀ ਮੈਨੂੰ ਡਾਂਟਦੇ ਸੀ, ਪਤਾ ਕਿੰਨਾ ਅੰਦਰੋਂ ਖੁਸ਼ ਹੁੰਦਾ ਨਾ ਜਦੋਂ ਤੁਸੀਂ ਮੈਨੂੰ ਝਿੜਕਾਂ ਦਿੰਦੇ ਸੀ। ਮੈਂ ਜਾਣਦਾ ਨਾ ਚੰਗੀ ਤਰ੍ਹਾਂ ਹੀ ਜਿੱਥੋਂ ਇਹ ਬੋਲਦਾ ਵਾ। ਕੋਈ ਨਹੀਂ,
ਮੈਂ ਤਾਂ ਤਾਂ ਕਹਿੰਦੀ ਹਾਂ ਵੀ ਚੱਲ ਅਹ, ਰਿਸ਼ਤੇ ਜਿਹੜੇ ਆ ਖਰਾਬ ਨਾ ਹੋਣ, ਤੇ ਮੈਨੂੰ ਕੀ ਪਤਾ ਸੀ ਵੀ ਇਹਨਾਂ ਨੇ ਬਿਲਕੁਲ ਹੀ ਸ਼ਰਮ ਲਾਹ ਛੱਡੀ ਹੋਈ ਹੈ।
ਕੱਲ੍ਹ ਰਿਸ਼ਤੇ ਬਚ ਗਏ ਆ, ਕੋਈ ਕਸਰ ਰਹਿ ਗਈ ਰਿਸ਼ਤਿਆਂ 'ਚ, ਇਹ ਦੱਸੋ? ਹੈਂ, ਕਿਸ ਤਰ੍ਹਾਂ ਤੁਹਾਨੂੰ ਬੋਲਦੀ ਚਾਚੀ, ਉਹਨੂੰ ਮਾਸਾ ਨਹੀਂ ਸ਼ਰਮ ਜਾ ਹੈਗੀ ਵੀ ਮੇਰੇ ਤੋਂ ਵੱਡੇ ਆ, ਮੈਂ ਥੋੜ੍ਹੇ ਤਮੀਜ਼ ਨਾਲ ਗੱਲ ਕਰਾਂ। ਮੈਂ ਫਾਲਤੂ ਇਸੇ ਕਰਕੇ ਨਹੀਂ ਬੋਲਿਆ, ਮੈਂ ਕਿਹਾ ਮੈਂ ਰਿੰਕੂ ਨਾਲ ਰਿੰਕੂ ਦੇ ਸਾਹਮਣੇ ਸਾਰੀਆਂ ਗੱਲਾਂ ਕਰੂੰਗਾ, ਪਰ ਮੈਂ ਸੋਚਿਆ ਰਿੰਕੂ ਨੇ ਵੀ ਤੇ ਆਪਣੀ ਮਾਂ ਵੱਲ ਦੀ ਗੱਲ ਕਰਨੀ, ਜਿਹੜਾ ਆਪਣੀ ਮਾਂ ਦੀ ਨਹੀਂ ਸੁਣੀ ਉਸੇ ਵੇਲੇ ਥੱਲੇ ਆ ਗਿਆ ਵੀ ਮੰਮੀ ਨਾਲ ਸਲਾਹ ਕਰ ਲਓ।
ਉਹਨੂੰ ਵੀ ਨਹੀਂ। ਹਾਂ, ਰਹਿਣ ਦੇ, ਕੋਈ ਗੱਲ ਨਹੀਂ, ਤੂੰ ਬਾਕੀ ਗੱਲਾਂ ਛੱਡ ਤੂੰ, ਤੇ ਪਹਿਲਾਂ ਤਾਂ ਤੂੰ ਆਪਣੇ ਪੈਸੇ ਮੰਗ, ਤੇ ਦੂਜੇ ਨੰਬਰ ਤੇ ਨਾ ਜਿਹੜੀ ਇਹ ਗੱਲ ਇਹਨੇ ਕੱਲ ਇਹ ਵੀ ਕੀਤੀ ਆ ਨਾ ਵੀ ਪਤਾ ਨਹੀਂ ਇਹਦਾ ਹੋਣਾ ਕਿ ਨਹੀਂ ਹੋਣਾ, ਮੈਨੂੰ ਉਹ ਵੀ ਬੜੀ ਇਹਦੀ ਗੱਲ ਚੁੱਭੀ ਆ। ਵੇਖ, ਧੀਆਂ ਵਾਲੇ ਕਦੀ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ, ਪਰ ਇਹਨੇ ਡਰ ਖੌਫ ਕੱਢਿਆ ਆ ਆਪਣੇ ਮਨ ਦੇ ਵਿੱਚੋਂ।
ਮੰਮੀ ਹਜੇ ਮੰਮੀ ਹਜੇ ਤੁਹਾਨੂੰ ਚਾਚੀ ਦਾ ਪਤਾ ਨਹੀਂ ਆ, ਇਹਨੇ ਤੇ ਰਿਸ਼ਤੇਦਾਰਾਂ 'ਚ ਸਾਡੀ ਭੰਡਣੀ ਕਰਨੀ ਆ ਵੀ ਇਹਨਾਂ ਦੀ ਕੁੜੀ ਦਾ ਤੇ ਰਿਸ਼ਤਾ ਨਹੀਂ ਹੁੰਦਾ ਸੀ, ਉਹ ਤੇ ਰਿੰਕੂ ਅੱਗੇ ਲੱਗ ਕੇ ਆਪਾਂ ਰਿਸ਼ਤਾ ਕਰਾਇਆ ਵਾ, ਕੱਲ੍ਹ ਨੂੰ ਸਾਨੂੰ ਵੇਖਿਓ ਮਿਹਣਾ ਮਿਲਣਾ ਜੇ।
ਕੋਈ ਗੱਲ ਨਹੀਂ, ਮਿਲ ਜੇਗਾ, ਮਿਲ ਜੇ, ਮੈਂ ਆਪ- ਆਪਣੀ ਕੁੜੀ ਤਾਂ ਆਪਣੇ ਘਰ ਜਾਊਗੀ, ਮਿਹਣੇ ਸੁਣ ਲਾਂਗੇ ਇਹਨਾਂ ਦੇ।
ਨਹੀਂ ਮੰਮੀ, ਹੁਣ ਸਿੱਧੇ ਹੋਣਾ ਪੈਣਾ ਵਾ, ਮੈਂ ਜਾਨਾ ਉੱਪਰ।
ਨਹੀਂ ਨਹੀਂ, ਤੂੰ ਚਾਹ ਮੰਗ ਪੈਸੇ ਆਪਣੇ।
ਆਹ ਕੋਠੇ ਤੇ ਹੀ ਹੋਣਾ, ਹਜੇ ਕਿਹੜਾ ਡਿਊਟੀ ਗਿਆ ਵਾ।
ਹਾਂ, ਆਹੋ, ਚੱਲ ਵੇਖ ਕੇ ਨਾ ਮੰਗ ਤੂੰ ਪੈਸੇ।
ਚਲੋ ਠੀਕ ਆ ਫਿਰ।
ਅੰਜੂ, ਚੁੱਪ ਕਰਕੇ ਨਾ ਕੰਮ ਕਰੀ ਜਾ, ਮੈਂ ਤੈਨੂੰ ਦੱਸਾਂ, ਮੇਰਾ ਅੱਗੇ ਬੜਾ ਦਿਮਾਗ ਖਰਾਬ ਈ। ਕੱਲ ਦਾ ਉਹਨਾਂ ਨੇ ਇੰਨੀਆਂ ਗੱਲਾਂ ਕੀਤੀਆਂ ਰਜਿਸਟਰੀ ਬਾਰੇ ਤੇ ਇੰਨਾ ਦਿਮਾਗ ਖਰਾਬ ਕਰ ਦਿੱਤਾ ਨਾ ਮੇਰਾ, ਉਤੋਂ ਤੂੰ ਦਿਮਾਗ ਖਰਾਬ ਕਰਨ ਡਈ। ਜੇ ਤੈਨੂੰ ਕਹਿ ਹੀ ਦਿੱਤਾ ਫਰਿੱਜ ਸਾਫ਼ ਕਰਨ ਨੂੰ, ਇੰਨੀ ਫਰਿੱਜ 'ਚ ਸਮੈਲ ਆਣ ਡਈ, ਇੰਨਾ ਵਿੱਚ ਖਲੇਰਾ ਪਾਇਆ ਹੋਇਆ ਈ। ਹੈਂ, ਮਲਾਈ ਦੀ ਗੋਡੇ ਗੋਡੇ ਸਮੈਲ ਆਣ ਡਈ ਵਿੱਚ, ਹਰ ਇੱਕ ਸਬਜ਼ੀ ਮੈਂ ਵੇਖਣ ਡਈ ਆ, ਕੋਈ ਗਲੀਆਂ ਸੜੀਆਂ ਵਿੱਚ ਹੀ ਪਈਆਂ ਹੋਈਆਂ, ਤੂੰ ਤੂੰ ਕੱਢਦੀ ਨਹੀਂ ਆਪਣੇ ਆਪ। ਕਹੇ ਤੋਂ ਬਗੈਰ ਤੂੰ ਕੋਈ ਕੰਮ ਨਹੀਂ ਕਰਦੀ।
ਤੇ ਮੰਮੀ ਜੀ, ਫਿਰ ਕੀ ਹੋ ਗਿਆ? ਮਲਾਈ ਜੇ ਤੁਸੀਂ ਕੱਢ ਕੇ ਤੁਸੀਂ ਘਿਓ ਬਣਾ ਲਓਗੇ ਤੇ ਕੀ ਹੋ ਗਿਆ ਵਾ? ਬਾਕੀ ਕੰਮ ਤੇ ਮੈਂ ਹੀ ਕਰਦੀ ਆ। ਬੈਠੇ ਬੈਠੇ ਤੁਸੀਂ ਮਲਾਈ ਤੋਂ ਮੱਖਣ ਬਣਾ ਲਓ ਤੇ ਮੈਨੂੰ ਫੜਾ ਦਿਓ, ਘਿਓ ਮੈਂ ਬਣਾ ਲੂੰਗੀ, ਜੇ ਨਹੀਂ ਤੁਹਾਡੇ ਕੋਲ ਕੁਛ ਹੁੰਦਾ ਤੇ।
ਨਹੀਂ। ਅੱਛਾ, ਮੇਰੇ ਕੋਲ ਕੁਛ ਨਹੀਂ ਹੁੰਦਾ, ਸਾਰਾ ਕੰਮ ਤੇ ਤੂੰ ਹੀ ਕਰਦੀ ਏ। ਤੂੰ ਨਹੀਂ ਬਣਾ ਸਕਦੀ ਆਪਣੇ ਆਪ ਘਿਓ?
ਤੇ ਮੈਂ ਹੀ ਕਰਦੀ ਮੰਮੀ।
ਤੈਨੂੰ ਨਹੀਂ ਪਤਾ ਲੱਗਦਾ ਵੀ ਇੰਨੀ ਸਮੈਲ ਆਉਂਦੀ, ਤੈਨੂੰ ਨਹੀਂ ਆਉਂਦੀ ਹੈ ਨਾ?
ਮੰਮੀ, ਜੇ ਮੈਂ ਮਲਾਈ ਜੋੜ ਕੇ ਰੱਖ ਹੀ ਦਿੱਤੀ ਆ ਤੇ ਤੁਸੀਂ ਕਹਿ ਦੋ ਚੱਲ ਅੰਜੂ ਮਲਾਈ ਰੱਖੀ ਲੈ ਫੜਾ, ਮੈਂ ਵਿਹਲੀ ਬੈਠੀ ਆ, ਮੈਂ ਘਿਓ ਕੱਢ ਦੇਵਾਂ ਜਾਂ ਮੈਂ ਮੱਖਣ ਬਣਾ ਦੇਵਾਂ। ਤੁਸੀਂ ਕਿਹੜਾ ਕੁਛ ਕਰਾਉਂਦੇ ਆ ਮੇਰੇ ਨਾਲ?
ਨਾ ਨਾ, ਮੈਂ ਨਹੀਂ ਕਦੀ ਕੁਛ ਵੀ ਕਰਾਇਆ, ਮੈਂ ਤੇ ਜੋ ਮਰਜ਼ੀ ਤੇਰੇ ਨਾਲ ਕਰਾ ਲਾਂ, ਮੇਰਾ ਨਾਂ ਨਹੀਂ। ਉਹਨਾਂ ਨੇ ਵੀ ਇੰਨਾ ਦਿਮਾਗ ਖਰਾਬ ਕਰ ਦਿੱਤਾ ਨਾ ਮੇਰਾ ਕੱਲ ਦਾ, ਉੱਤੋਂ ਤੂੰ ਆ, ਚੰਬੜੀ ਹੋਈ ਮੈਨੂੰ ਹਰ ਗੱਲ 'ਚ।
ਰਜਿਸਟਰੀ ਲ-
ਆਪਣੇ ਆਪ ਦਿਮਾਗ ਨਾਲ ਕੰਮ ਕਰਿਆ ਕਰ, ਸਿਆਣਪ ਵਰਤ।
ਅੱਗੇ ਤੇ ਤੈਨੂੰ ਹੁੰਦਾ ਸੀ ਕੋਈ ਕੰਮ ਕੀਤਾ ਨਹੀਂ ਕੀਤਾ ਕੋਈ ਗੱਲ ਨਹੀਂ, ਹੋ ਹੀ ਜਾਣਾ ਵਾ। ਹੁਣ ਸਾਰੀ ਜ਼ਿੰਮੇਵਾਰੀ ਆਪਣੇ ਤੇ ਪਈ ਨਾ, ਹੁਣ ਪਤਾ ਲੱਗਦਾ ਕਿੱਦਾਂ ਕੰਮ ਕਰਨਾ।
ਮੰਮੀ ਜੀ, ਮੈਨੂੰ ਇਦਾਂ ਕਾਹਤੇ ਕਹੀ ਜਾਂਦੀ? ਅੱਗੇ ਮੈਂ ਥੱਲੇ ਵੀ ਤਾਂ ਕੰਮ ਕਰਾਉਂਦੀ ਸੀ ਤੇ ਹੁਣ ਵੀ ਜਿੰਨੀ ਜੋਗੀ ਹੈਗੀ ਮੈਂ ਕਰਨ ਹੀ ਦਈ ਆ। ਮੈਂ ਤੁਹਾਨੂੰ ਕਦੇ ਕਿਹਾ ਤਾਂ ਨਹੀਂ ਨਾ ਵੀ ਤੁਸੀਂ ਜਾਂ ਕੁਝ ਕਰੋ। ਉਦੋਂ ਹੀ ਬਸ ਇੱਕ ਝਾੜੂ ਹੀ ਲਾਉਣ ਨੂੰ ਕਿਹਾ ਸੀ, ਬਾਕੀ ਤਾਂ ਸਾਰਾ ਕੰਮ ਮੈਂ ਕਰਨ ਹੀ ਦਈ ਆ।
ਤੂੰ ਹੀ ਕਰਨਾ ਸਾਰਾ ਕੰਮ, ਮੈਂ ਕੋਈ ਨਹੀਂ ਕੰਮ ਕਰਨਾ, ਨਾ ਮੇਰੇ ਤੋਂ ਰੱਖੀ ਆਸ। ਸੁਣ ਲੈ ਮੇਰੀ ਗੱਲ। ਨਾਲੇ ਮੇਰੀ ਗੱਲ ਸੁਣ, ਰਿੰਕੂ ਚਲ ਗਿਆ ਕੰਮ ਤੇ?
ਹਾਂਜੀ, ਚਲੇ ਗਏ ਨੇ।
ਟਿਫਨ ਦਿੱਤਾ ਹੀ ਉਹਨੂੰ ਪੈਕ ਕਰਕੇ, ਨਾਲੇ ਰੋਟੀ ਖਵਾਈ ਉਹਨੂੰ ਇੱਥੇ?
ਤੇ ਹੋਰ ਮੰਮੀ, ਟਿਫਨ ਮੈਂ ਹੀ ਰੋਜ਼ ਹੀ ਬਣਾਉਣੀ ਆ ਤੇ ਅੱਜ ਵੀ ਮੈਂ ਹੀ ਬਣਾਉਣਾ ਸੀ, ਬਣਾਤਾ ਆ, ਲੈ ਗਏ ਨੇ ਟਿਫਨ ਵੀ।
ਮੈਂ ਕਿਹਾ ਕਿਤੇ ਇਹ ਨਾ ਹੋਵੇ ਤੂੰ ਕਹਿੰਦੀ ਹੋਵੇ ਵੀ ਬਾਹਰੋਂ ਹੀ ਖਾ ਲਿਓ ਉੱਥੋਂ ਜੋ ਮਰਜ਼ੀ, ਹੁਣ ਬਾਅਦ ਚ ਮੁੰਡਾ ਭਾਵੇਂ ਬਿਮਾਰ ਹੋ ਜੇ।
ਮੰਮੀ, ਜੇ ਮੁੰਡੇ ਦੀ ਇੰਨੀ ਟੈਨਸ਼ਨ ਆ ਨਾ ਤੇ ਸਵੇਰੇ ਉੱਠ ਕੇ ਨਾ ਟਾਈਮ ਨਾਲ ਤੇ ਨਾਸ਼ਤਾ ਬਣਾ ਦਿਆ ਕਰੋ।
ਵੇ ਮੇਰੀ ਗੱਲ ਸੁਣ, ਜਦੋਂ ਤੈਨੂੰ ਨਹੀਂ ਸੀ ਨਾ ਵਿਆਹ ਕੇ ਲਿਆਂਦਾ, ਮੈਂ ਹੀ ਕਰਦੀ ਸੀ ਸਾਰਾ ਜ਼ਿੰਮੇਵਾਰੀ ਨਾਲ ਕੰਮ। ਤੇਰਾ ਫਰਜ਼ ਬਣਦਾ ਤੂੰ ਕਰ ਦੇ, ਤੇਰਾ ਫਰਜ਼ ਬਣਦਾ ਉਹਨੂੰ ਉੱਠ ਕੇ ਰੋਟੀ ਪਾਣੀ ਬਣਾ ਕੇ ਦੇਣ ਦਾ, ਮੇਰਾ ਨਹੀਂ ਬਣਦਾ।
ਤੇ ਉਹੀ ਤੇ ਮੈਂ ਤੁਹਾਨੂੰ ਕਹਿ ਮੈਂ ਤੁਹਾਨੂੰ ਉਹੀ ਤਾਂ ਕਹਿਣ ਦੀ ਆ, ਜੇ ਅੱਗੇ ਜ਼ਿੰਮੇਵਾਰੀ ਨਾਲ ਤੁਸੀਂ ਕੰਮ ਦੇ ਕੰਮ ਕਰਦੇ ਸੀ ਨਾ, ਤਾਂ ਹੁਣ ਜ਼ਿੰਮੇਵਾਰੀ ਮੇਰੀ ਆ ਤੇ ਮੈਨੂੰ ਵੀ ਪਤਾ ਮੇਰਾ ਘਰ ਵਾ ਤੇ ਮੈਂ ਕੰਮ ਕਰਨਾ ਆ, ਤੇ ਮੈਂ ਆਪਣੀ ਜ਼ਿੰਮੇਵਾਰੀ ਨਾ ਪੂਰੀ ਚੰਗੀ ਤਰ੍ਹਾਂ ਹੀ ਨਿਭਾਉਣ ਦਈ ਆ।
ਕੋਈ ਪਤਾ ਨਹੀਂ ਨਾ ਹੈਗਾ ਤੇਰਾ ਵੀ ਸੁੱਤੀ ਰਵੇਂ ਤੇ ਉਦਾਂ ਹੀ ਵਿਚਾਰਾ ਚੱਲ ਜਾਵੇ ਭੁੱਖਣ ਭਾਣਾ ਹੀ।
ਚਲੋ ਕੋਈ ਨਹੀਂ, ਫਰਿੱਜ ਸਾਫ਼ ਹੋ ਗਈ ਆ, ਮੈਂ ਲਾ ਦੇਵਾਂ ਸਾਰੇ ਬਾਕਸ ਵਿੱਚ।
ਗੱਲ ਸੁਣ ਮੇਰੀ, ਦੁੱਧ ਨੂੰ ਉਬਾਲਾ ਵੀ ਦੇ ਲਈ, ਮੈਂ ਨਹੀਂ ਦਿੱਤਾ ਬੰਦ ਦੁੱਧ ਨੂੰ ਉਬਾਲਾ, ਨਾ ਮੈਂ ਦੇਣਾ ਹੀ।
ਚਾਚੀ, ਰਿੰਕੂ ਕਿੱਥੇ ਗਏ?
ਰਿੰਕੂ ਕੰਮ ਤੇ ਚਲ ਗਿਆ, ਕੀ ਗੱਲ?
ਬੜੀ ਛੇਤੀ ਚਲ ਗਿਆ ਵਾ, ਹਜੇ ਤੇ ਨੌ ਵੀ ਨਹੀਂ ਵੱਜੇ।
ਜਾਣਾ ਨਹੀਂ ਉਹਨੇ ਆਪਣੇ ਕੰਮ ਤੇ?
ਮੈਂ ਨਾ ਦਰਅਸਲ ਰਿੰਕੂ ਕੋਲ ਪੈਸੇ ਲੈਣੇ ਸੀ।
ਤੂੰ ਕਿੰਨੇ ਪੈਸੇ ਲੈਣੇ ਰਿੰਕੂ ਕੋਲੋਂ? ਕਿਹੜੇ ਪੈਸੇ ਲੈਣੇ?
ਮੈਂ ਆਪਣੇ ਪੈਸੇ ਚੌਵੀ ਹਜ਼ਾਰ ਰੁਪਇਆ ਉਹਨੂੰ ਫੜਾਇਆ ਸੀ।
ਅੱਛਾ, ਤੇਰੇ ਕੋਲ ਚੌਵੀ ਹਜ਼ਾਰ ਕਿੱਥੋਂ ਆਇਆ?
ਕਿਉਂ, ਮੇਰੇ ਕੋਲ ਹੋ ਨਹੀਂ ਸਕਦੇ? ਮੈਂ ਕੰਮ ਨਹੀਂ ਕਰਦਾ? ਮੈਂ ਦੁਕਾਨ ਤੇ ਵਿਹਲਾ ਬਹਿਨਾ ਵਾਂ?
ਉਹ ਸਮਾਨ ਤੇ ਤੇਰੇ ਕੋਲ ਪੂਰਾ ਹੁੰਦਾ ਨਹੀਂ ਤੇ ਚੌਵੀ ਹਜ਼ਾਰ ਰੁਪਇਆ ਤੇਰੇ ਕੋਲ ਕਿੱਥੋਂ ਆ ਗਿਆ?
ਕਿਉਂ, ਤਾਂ ਰਾਸ਼ਨ ਕਿੱਥੋਂ ਆਉਂਦਾ ਪਿਆ ਵਾ? ਉੱਪਰ ਥੱਲੇ ਤਾਂ ਰਾਸ਼ਨ ਆਉਂਦਾ ਨਹੀਂ ਆ। ਕੱਲ ਕਿੰਨੀਆਂ ਗੱਲਾਂ ਕੀਤੀਆਂ ਸਾਨੂੰ ਤੁਸੀਂ, ਤੇ ਆਪਣੇ ਪੈਸੇ ਕੋ ਮੈਂ ਛੱਡਾਂ ਫਿਰ?
ਅੱਛਾ, ਕੱਲ ਰਜਿਸਟਰੀ ਦੀ ਗੱਲ ਹੋਈ ਤੇ ਅੱਜ ਤੂੰ ਪੈਸੇ ਮੰਗਣ ਆ ਗਿਆ ਵਾ। ਹੋਰ ਵੀ ਵੇਖ ਲਾ ਕੀ ਰਿੰਕੂ ਕੋਲ ਲੈਣਾ ਤੂੰ।
ਉਹ ਤੁਸੀਂ ਤੇ ਮੇਰੇ ਪੈਸੇ ਨਹੀਂ ਵਾਪਸ ਦੇਣ ਦੇ, ਉਹ ਵੀ ਲਾਰੇ ਦੇ ਲਾਰਾ ਲਾਈ ਜਾਂਦਾ, ਤੇ ਤੁਸੀਂ ਤੁਸੀਂ ਵੀ ਲਾਰੇ ਜਾਂਦੇ ਜੇ।
ਤੈਨੂੰ ਕਿਹਾ ਨਾ ਮੁੰਡੇ ਨੇ ਮੈਂ ਦੇ ਦਾਂਗਾ ਤੇ ਦੇ ਦੇਊਗਾ ਉਹ, ਅਸੀਂ ਰੱਖ ਲੈਣੇ ਤੇਰੇ ਪੈਸੇ, ਰੱਖ ਕੇ ਵੱਡੇ ਹੋਏ ਨੇ। ਤੈਨੂੰ ਨੀ ਲੋੜ ਹੁੰਦੀ ਜਦੋਂ ਰਿੰਕੂ ਕੋਲ ਲੈਂਦਾ ਨਹੀਂ, ਅੱਜ ਤੈਨੂੰ ਆਪਣੇ ਪੈਸਿਆਂ ਦਾ ਬੜਾ ਚੇਤਾ ਆ ਗਿਆ ਵਾ ਲੈਣ ਦਾ।
ਚਾਚੀ, ਮੇਰੀ ਗੱਲ ਸੁਣੋ, ਤੁਸੀਂ ਨਾ ਰਿੰਕੂ ਨੂੰ ਫੋਨ ਕਰਕੇ ਪੁੱਛੋ ਉਹਨਾਂ ਪੈਸੇ ਦੇ ਕੇ ਜਾ ਮੇਰੇ।
ਮੈਂ ਤਾਂ ਕੋਈ ਨਹੀਂ ਉਹਨੂੰ ਫੋਨ ਕਰਨ ਲੱਗੀ ਮੁੰਡੇ ਨੂੰ ਕੰਮ ਤੇ, ਆ ਜਾਏਗਾ ਉਹਨੇ ਘਰ ਹੀ ਆਉਣਾ ਵਾ।
ਕ- ਕਿੰਨੀ ਕੁ ਵਾਰ ਲਾਰਾ ਲਾਈ ਜਾਓਗੇ, ਮੈਨੂੰ ਇਹ ਦੱਸੋ? ਅੱਜ ਦੇਣਾ, ਕੱਲ ਦੇਣਾ, ਇਹੋ ਹੀ ਗੱਲਾਂ ਸੁਣਦਾ ਆ ਰਿਹਾ ਮੈਂ ਤੁਹਾਡੀਆਂ।
ਕੱਲ ਅਜੇ ਤੁਸੀਂ ਮਾਂ ਪੁੱਤਰ ਇੰਨੀ ਬਹਿਸਾ ਬਸਾਈ ਕਰਕੇ ਗਏ ਰਜਿਸਟਰੀ ਤੋਂ, ਕਿੰਨਾ ਬੋਲ ਕੇ ਗਈ ਹੈ ਕੱਲ ਮਾਂ ਤੇਰੀ, ਹੈਂ, ਤੇ ਅੱਜ ਤੂੰ ਫੇਰ ਆ ਗਿਆ ਮੇਰਾ ਸਿਰ ਖਾਣ। ਭਰਾ ਬਖਸ਼ੋ ਸਾਨੂੰ, ਬਖਸ਼ੋ, ਮਾਫ ਕਰੋ। ਮੈਂ ਤੇ ਅੱਗੇ ਬੜੀ ਪਰੇਸ਼ਾਨ ਸੀ, ਮੈਨੂੰ ਤੇ ਅੱਗੇ ਬੜੀਆਂ ਟੈਨਸ਼ਨਾਂ ਹੀ ਆਪਣੇ ਘਰ ਦੀਆਂ।
ਤੇ ਚਾਚੀ, ਮੈਂ ਤੇ ਆਪਣੇ ਹੀ ਪੈਸੇ ਮੰਗਣ ਡਿਆ ਵਾਂ, ਮੈਂ ਕਿਹੜਾ ਤੁਹਾਡੇ ਕੋਲ ਉਧਾਰੇ ਮੰਗਣ ਡਿਆ ਵਾਂ?
ਉਤੋਂ ਭੈਣ ਦਾ ਵਿਆਹ ਵਾ, ਉਤੋਂ ਤੁਸੀਂ ਸਾਨੂੰ ਰਜਿਸਟਰੀ ਨਹੀਂ ਦੇਣ ਦੀ, ਪਰੇਸ਼ਾਨ ਤੇ ਮੈਨੂੰ ਕੀਤਾ ਤੁਸੀਂ ਹੈਂ। ਤੈਨੂੰ ਤੁਹਾਨੂੰ ਪਤਾ ਵਾ ਕਿੰਨੇ ਤਰਲੇ ਲੈਣੇ ਆ ਲੋਕਾਂ ਦੇ, ਕਦੀ ਕਿਸੇ ਕੋ ਮੰਗ, ਕਦੀ ਕਿਸੇ ਕੋ ਮੰਗ।
ਤੇ ਗੱਲ ਸੁਣ ਲੱਕੀ, ਮੈਨੂੰ ਬਹੁਤੀਆਂ ਅੱਖਾਂ ਨਾ ਕੱਢ, ਮੁੰਡੇ ਨੇ ਘਰ ਹੀ ਆਉਣਾ ਵਾ, ਆਏਗਾ ਤੇ ਉਹਦੇ ਨਾਲ ਗੱਲ ਕਰਨੀ ਬਸ।
ਨਹੀਂ ਦੱਸ, ਆਪਣੇ ਪੈਸੇ ਮੰਗਣ ਚ ਅੱਖਾਂ ਕੱਢਣ ਡਿਆ ਵਾਂ ਮੈਂ? ਕਾਹਦੇ ਵਾਸਤੇ ਅੱਖਾਂ ਕੱਢਣ ਦੀਆਂ ਚਾਚੀ?
ਬਸ ਫਿਰ ਮੇਰਾ ਨਾ ਨਾ ਸਿਰ ਖਾ, ਮੇਰੇ ਕੋਲ ਨਹੀਂ ਹੈਗੇ ਪੈਸੇ। ਰਿੰਕੂ ਨੇ ਘਰ ਆਣਾ ਵਾ ਨਾ, ਜੇ ਨਾਲੇ ਤੁਹਾਡੀਆਂ ਆਪਸ ਚ ਦੋਵਾਂ ਦੀਆਂ ਗੱਲਾਂ ਹੋਈਆਂ ਨਾ, ਮੈਨੂੰ ਨਹੀਂ ਪੁੱਛ ਕੇ ਹੋਈਆਂ ਕੋਈ ਵੀ ਗੱਲ, ਨਾ ਮੈਨੂੰ ਪੁੱਛ ਕੇ ਤੂੰ ਪੈਸੇ ਦਿੱਤੇ ਸੀ ਉਹਨੂੰ।
ਦਿੱਤੇ ਤੇ ਨਹੀਂ, ਪਰ ਤੁਹਾਨੂੰ ਦੱਸਿਆ ਤੇ ਹੋਊਗਾ ਨਾ।
ਆ ਜਾਂਦਾ ਭਰਾ ਤੇ ਉਹਦੇ ਨਾਲ ਗੱਲ ਕਰ ਲਈ। ਜਾ ਤੂੰ ਜਾ, ਮੇਰਾ ਨਾ ਲੱਕੀ ਦਿਮਾਗ ਨਾ ਖਾ, ਮੈਂ ਬੜੀ ਪਰੇਸ਼ਾਨ ਹੀ, ਜਾ।
ਤੇ ਮੈਂ ਤੁਹਾਡੇ ਤੋਂ ਜ਼ਿਆਦਾ ਪਰੇਸ਼ਾਨ ਆ। ਦੱਸੋ, ਦੋ ਮਹੀਨੇ ਰਹਿ ਗਏ ਆ, ਕਿੱਥੋਂ ਲਿਆਵਾਂ ਪੈਸੇ, ਕੀ ਕਰਾਂ ਦੱਸੋ?
ਤੇ ਫਿਰ ਤੈਨੂੰ ਪਹਿਲਾਂ ਨਹੀਂ ਸੀ ਪਤਾ? ਉਦੋਂ ਤੇ ਤੁਹਾਨੂੰ ਬੜਾ ਸ਼ੌਂਕ ਸੀ ਕਿ ਸਾਡੀ ਕੁੜੀ ਦਾ ਰਿਸ਼ਤਾ ਹੋਵੇ। ਜੇ ਅੱਜ ਹੋ ਗਿਆ ਵਾ ਤੇ ਹੁਣ ਕਿਉਂ ਪੈਸਿਆਂ ਤੋਂ ਤਰਲੇ ਲੈਣ ਡਿਆ ਵਾ? ਕਰੋ ਜਿੱਥੋਂ ਮਰਜ਼ੀ ਅਰੇਂਜਮੈਂਟ।
ਇਹ ਸਾਰਾ ਨਾ ਰਿੰਕੂ ਦਾ ਕੰਮ ਹੋਇਆ ਜੇ।
ਕਾਹਦਾ ਰਿੰਕੂ ਦਾ ਕੰਮ ਹੋਇਆ ਵਾ?
ਉਸੇ ਨੇ ਕਿਹਾ ਸੀ ਕਰੋ ਮੈਂ ਅੱਗੇ ਲੱਗਦਾ ਵਾਂ, ਤੇ ਮੈਨੂੰ ਨਹੀਂ ਪਤਾ ਸੀ ਪਿੱਠ ਵਿਖਾ ਜਾਣੀ ਉਹਨਾਂ ਨੇ।
ਅੱਛਾ, ਅੱਗੇ ਲੱਗਣ ਦਾ ਮਤਲਬ ਇਹ ਹੋ ਗਿਆ ਨਾ, ਗੁਨਾਹ ਕਰਤਾ ਉਹਨੇ ਵੀ ਸ- ਅੱਗੇ ਲੱਗਣ ਦਾ ਮਤਲਬ ਇਹ ਵੀ ਸਾਰਾ ਕਰਜ਼ਾ ਉਹ ਹੀ ਚੁੱਕੇ।
ਜੇ ਪੈਸੇ ਤੁਸੀਂ ਦੇ ਵੀ ਦਿੰਦੇ ਨਾ ਤੇ ਤੁਹਾਨੂੰ ਵਾਪਸ ਕਰ ਦੇਣੇ ਸੀ। ਤੁਹਾਨੂੰ ਪਤਾ ਵਾ, ਉਹ ਜਿਹਦੇ ਕੋਲ ਮੈਂ ਪੈਸੇ ਮੰਗਣ ਗਿਆ, ਉਹਨੇ ਮੈਨੂੰ ਕਿੱਡੀ ਵੱਡੀ ਗੱਲ ਕਹੀ, ਕਹਿੰਦਾ ਤੇਰਾ ਭਰਾ ਤੇ ਸਰਕਾਰੀ ਨੌਕਰੀ ਕਰਦਾ ਵਾ। ਤੇ ਮੈਨੂੰ ਉੱਥੇ ਗੱਲ ਨਹੀਂ ਆਈ ਕਿ ਮੈਂ ਲੋਕਾਂ ਨੂੰ ਦੱਸਦਾ ਫਿਰਾਂ ਵੀ ਸਾਡੇ ਘਰ ਬੋਲ ਬੁਲਾਰਾ ਬੜਾ ਹੁੰਦਾ ਵਾ, ਸਾਡੇ ਘਰ ਬਣਦੀ ਨਹੀਂ ਇੱਕ ਦੂਜੇ ਦੀ। ਕੀ ਦੱਸਾਂ ਮੈਂ ਲੋਕਾਂ ਨੂੰ ਗੱਲਾਂ? ਕਹਿੰਦੇ ਨਾ ਆਪਣਾ ਝੱਗਾ ਚੁੱਕੋ ਤੇ ਆਪਣੇ ਢਿੱਡ ਨੰਗਾ ਹੁੰਦਾ ਵਾ।
ਨਹੀਂ, ਉਹ ਸਰਕਾਰੀ ਨੌਕਰੀ ਕਰਦਾ ਤੇ ਤੁਹਾਡੇ ਵਾਸਤੇ ਹੀ ਕਰਦਾ, ਆਪਣਾ ਤੇ ਉਹਦਾ ਟੱਬਰ ਹੈਗਾ ਨਹੀਂ।
ਮੈਂ ਕਿਹਾ ਵਾ ਟੱਬਰ ਨਹੀਂ ਹੈਗਾ, ਸਿੱਧੇ ਤੇ ਮੁੱਕਰ ਗਏ। ਜੇ ਹੈਗੀ ਰਜਿਸਟਰੀ ਦੇ ਦਿਓ, ਮੇਰਾ ਵੀ ਮਸਲਾ ਹੱਲ ਹੋ ਜੇ।
ਹੈ ਨਹੀਂ ਸਾਡੇ ਕੋਲ ਕੋਈ ਰਜਿਸਟਰੀ, ਤੇ ਤੂੰ ਜਾ, ਮੈਂ ਇੱਕ ਵਾਰੀ ਨਹੀਂ ਦਸ ਵਾਰੀ ਤੇਰੇ ਅੱਗੇ ਹੱਥ ਜੋੜਦੀ, ਜਾ ਮੇਰਾ ਸਿਰ ਨਾ ਖਾ।
ਕੋਈ ਨਾ, ਕਰੂੰਗਾ ਰਿੰਕੂ ਨਾਲ ਹੀ ਗੱਲ ਮੈਂ।
ਉਹ ਜਾ ਕਰ ਲਈ ਤੂੰ। ਚਲਾ ਲਾ ਤੂੰ ਵੀ ਜਲਦੀ ਜਲਦੀ ਹੱਥ ਕਿ ਫਰਿੱਜ ਨੂੰ ਹੀ ਚੰਬੜੀ ਹੋਈ ਐ। ਮੈਂ ਚੱਕਵੇਂ ਚੱਕ ਲੱਗੀ, ਹੋਰ ਘਰ ਦਾ ਕੋਈ ਕੰਮ ਨਹੀਂ ਕਰਨਾ ਤੂੰ?
ਉਹ ਮੰਮੀ ਜੀ, ਬਾਕੀ ਕੰਮ ਵੀ ਕਰ ਲੈਣੀ ਆ, ਮੇਰੇ ਤੇ ਕਾਹਤੇ ਗੁੱਸਾ ਕਰੀ ਜਾਂਦੇ? ਲੱਕੀ ਅੱਗੇ ਆਇਆ ਸੀ ਨਾ ਤੁਹਾਨੂੰ ਬੋਲ ਕੇ ਗਿਆ, ਉਦੋਂ ਤਾਂ ਤੁਹਾਨੂੰ ਕੋਈ ਗੱਲ ਨਹੀਂ ਆਈ ਤੇ ਹੁਣ ਗੁੱਸਾ ਸਾਰਾ ਮੇਰੇ ਤੇ ਲਾਉਣ ਆ ਗਏ ਆ।
ਨਹੀਂ, ਕਿਹੜੀ ਗੱਲ ਨਹੀਂ ਆਈ? ਕੀ ਮਤਲਬ ਤੇਰਾ ਕਹਿਣ ਦਾ, ਦੱਸੀ ਜਰਾ ਮੈਨੂੰ।
ਨਹੀਂ, ਉਹ ਆਇਆ ਸੀ, ਉਹਨੂੰ ਜਵਾਬ ਦਿੰਦੇ ਤਾਂ ਚੰਗੀ ਤਰ੍ਹਾਂ।
ਮੇਰੇ ਨਾਲ ਨਾ ਫਾਲਤੂ ਬਕਵਾਸ ਨਹੀਂ ਕਰਨੀ, ਘਰ ਦਾ ਕੰਮ ਕਰ ਜਿਹੜਾ ਕਰਨਾ। ਗੱਲ ਨਹੀਂ ਆਈ ਕਰਨੀ, ਤੂੰ ਆ ਜਾਣਾ ਸੀ ਨਾ ਵਿੱਚ ਨਾਲ, ਤੂੰ ਕਰ ਲੈਣੀ ਸੀ ਦੋ ਚਾਰ ਗੱਲਾਂ, ਜੇ ਮੈਨੂੰ ਕੱਲੀ ਨੂੰ ਨਹੀਂ ਆਈ ਗੱਲ ਕਰਨੀ ਕੋਈ ਵੀ ਤੇ। ਤੇਰੀ ਵੀ ਜ਼ਿਆਦਾ ਹੀ ਜ਼ਬਾਨ ਚੱਲਣ ਲੱਗ ਪਈ ਅੱਜ ਕੱਲ, ਮੈਂ ਵੇਖਣ ਡਈ ਹੁਣ।
ਮੰਮੀ ਜੀ, ਮੈਂ ਕੀ ਕਿਹਾ? ਤੁਸੀਂ ਤਾਂ ਗੁੱਸਾ ਹੀ ਕਰਦੇ ਰਹਿੰਦੇ ਆ।
ਆ, ਨਾਲੇ ਤੂੰ ਗੱਲਾਂ ਕਰ ਵੀ ਜਾਂਦੀ, ਨਾਲੇ ਕਹਿ ਦਿੰਦੀ ਮੈਂ ਕੀ ਕਿਹਾ ਵਾ। ਬੜੀ ਸੱਚੀ ਬਣ ਜਾਂਦੀ, ਬਾਅਦ ਚ ਰਿੰਕੂ ਆਂਦਾ ਉਹਦੇ ਸਾਹਮਣੇ ਬੜੀ ਸੱਚੀ ਬਣ ਜਾਂਦੀ, ਫਿਰ ਉਹਨੂੰ ਪੱਟੀਆਂ ਪੜਾ ਕੇ ਭੇਜ ਦਿੰਨੀ ਮਾਂ ਨਾਲ ਲੜਨ ਵਾਸਤੇ।
ਮੰਮੀ ਜੀ, ਮੈਂ ਨਹੀਂ ਇਹਨਾਂ ਨੂੰ ਕੁਝ ਕਹਿੰਦੀ ਹੈਗੀ। ਚਲੋ ਕੋਈ ਨਹੀਂ, ਬੈਠੋ ਤੁਸੀਂ, ਮੈਂ ਕਰ ਲੈਂਦੀ, ਫ੍ਰਿਜ ਸਾਫ਼ ਰ- ਹੋ ਗਈ ਆ ਤੇ ਸਮਾਨ ਰੱਖ ਦਿੰਦੀ ਆ।
ਮੈਂ ਚੱਕ ਚੱਕ ਲੱਗੀ ਰਹਿੰਦੀ, ਇੱਕੋ ਕੰਮ ਨੂੰ ਚੰਬੜੀ ਰਹਿੰਦੀ, ਐਡੀ ਜਿੱਲੀ ਹੈਗੀ ਨਾ ਇਹ, ਮੈਂ ਵੇਖ ਵੇਖ ਕੇ ਤੇਰੇ ਵੱਲ ਨਾ ਹੈਰਾਨ ਹੁੰਨੀ, ਇਹ ਕਰਦੀ ਕੀ ਹੈ ਵੈਸੇ?
ਤੇ ਮੰਮੀ ਜੀ, ਤੁਸੀਂ ਨਾਲ ਕਰਾ ਦਿਆ ਕਰੋ ਫਿਰ।
ਕਿਉਂ, ਮੈਂ ਕਿਉਂ ਕਰਾਵਾਂ? ਤੇਰੇ ਹੱਥ ਪੈਰ ਨਹੀਂ ਚੱਲਦੇ?
ਕੋਈ ਵੀ ਗੱਲ ਹੋਏ, ਮੰਮੀ ਜੀ ਤੁਸੀਂ ਕਰਾ ਦਿਆ ਕਰੋ, ਮੰਮੀ ਜੀ ਤੁਸੀਂ ਕਰਾ ਦਿਆ ਕਰੋ। ਮੰਮੀ ਨੇ ਤੈਨੂੰ ਕਾਹਦੇ ਵਾਸਤੇ ਲਿਆਂਦਾ ਵਾ? ਫਟਾਫਟ ਕਰ ਕੰਮ, ਹੋਰ ਵੀ ਕੋਈ ਕੰਮ ਕਰਨਾ ਈ।
ਇੱਕ ਨਾ ਇੱਕ ਤਾਂ ਮਨਮੀਤ ਦੇ ਵਿਆਹ ਨੇ ਸਿਆਪਾ ਪਾਇਆ ਈ। ਗੁੱਸਾ ਉਹਨਾਂ ਦਾ ਵਾ, ਰਜਿਸਟਰੀ ਨਹੀਂ ਹੈਗੀ, ਰਜਿਸਟਰੀ ਦਾ ਪੰਗਾ ਪਿਆ ਵਾ, ਗੁੱਸਾ ਉਧਰ ਦਾ ਵਾ, ਲਾ ਮੇਰੇ ਤੇ ਆਣ ਕੇ ਦਿੰਦੇ ਆ। ਮੈਨੂੰ ਤਾਂ ਲੱਗਦਾ ਨਾ ਉਧਰ ਨੰਬਰ ਨਹੀਂ ਲੈ ਕੇ ਆਈ ਸੀ, ਲੋਨੀ ਉਸ ਨੰਬਰ ਤੇ ਫੋਨ ਤੇ ਲੈਨੀ ਨਨਾਣ ਦਾ ਇਹਦੀ ਦਾ ਨੰਬਰ। ਇਹਦਾ ਤਾਂ ਰਿਸ਼ਤਾ ਪਹਿਲਾਂ ਤੋੜਾਉਣੀ ਆ। ਮੇਰਾ ਤਾਂ ਜਿਹੜਾ ਇਹ ਮੰਮੀ ਲਹੂ ਪੀਂਦੀ ਨਾ, ਮੇਰਾ ਤਾਂ ਕਿਤੇ ਥੋੜਾ ਕੰਮ ਸੈੱਟ ਹੋਊਗਾ। ਨੰਬਰ ਤਾਂ ਹੈਗਾ ਸੀ ਮੁੰਡੇ ਦਾ ਉਦਣ, ਲੱਕੀ ਭਾਜੀ ਨੂੰ ਦੇਣ ਦਾ ਸੀ ਨੰਬਰ, ਨੋਟ ਤਾਂ ਮੈਂ ਕਰ ਲਿਆ ਸੀ। ਪਰ ਨਾ ਮੁੰਡੇ ਨੂੰ ਕਿੱਦਾਂ ਸਿੱਧਾ ਕਵਾਂ, ਚਲੋ ਰਹਿਣ ਦੇਣੀ ਆ, ਫੋਨ ਕਰਕੇ ਨਾ ਉਹਦੀ ਭੈਣ ਦਾ ਨੰਬਰ ਮੰਗਦੀ ਆ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਪਹਿਚਾਣਿਆ ਨਹੀਂ?